ਪਿਛਲੇ ਲੰਮੇ ਸਮੇਂ ਤੋਂ ਅਕਾਲੀ ਸਿਆਸਤ ਜਾਂ ਸਿੱਖ ਸਿਆਸਤ ਵਿੱਚ ਜੋ ਭੰਬਲਭੂਸਾ ਪੈਦਾ ਹੋਇਆ ਹੋਇਆ ਸੀ, ਉਸ ਭੰਬਲਭੂਸੇ ਨੂੰ ਥੋੜ੍ਹਾ ਜਿਹਾ ਸਾਫ਼ ਕਰਨ ਦੇ ਲਈ, ਕੁਝ ਜਿਹੜੇ ਗੋਲਝਾਂ ਪਈਆਂ ਹੋਈਆਂ ਸੀ ਉਹਨਾਂ ਨੂੰ ਸਾਫ਼ ਕਰਨ ਦੇ ਲਈ ਜਾਂ ਉਹਨਾਂ ਨੂੰ ਸੁਲਝਾਉਣ ਦੇ ਲਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਐਚ ਐਸ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਸਨ, ਜਿਨ੍ਹਾਂ ਨੇ ਪਿਛਲੇ ਦਿਨੀ ਅਸਤੀਫਾ ਦੇ ਦਿੱਤਾ ਸੀਗਾ, ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਆਪਣਾ ਅਸਤੀਫਾ ਵਾਪਸ ਲੈਂਦੇ ਆ ਨਹੀਂ ਲੈਂਦੇ, ਇਹ ਉਹਨਾਂ ਤੋਂ ਬਗੈਰ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਆਪਣਾ ਕੰਮ ਕਰੇਗੀ ਤੇ ਉਹ akalidal ਦੀ ਮੈਂਬਰਸ਼ਿਪ ਨੂੰ ਜਿਹੜਾ ਹੈਗਾ ਨਵੇਂ ਸਿਰੇ ਤੋਂ ਉਸ ਮੁਹਿੰਮ ਨੂੰ ਵਿੱਢੇਗੀ। ਮੈਂ Darshan Singh Darshan YouTube channel channel Punjab Darshan ਦੇ ਉੱਤੇ ਅੱਜ ਫਿਰ ਤੋਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਜਿਹੜੀ ਸਥਿਤੀ ਬਣੀ ਹੋਈ ਹੈ ਉਹ ਜਿਵੇਂ ਆਪਾਂ ਨੂੰ ਪਤਾ ਹੀ ਕਿ ਕਾਫੀ ਗੁੰਝਲਦਾਰ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹੁਕਮ ਦਿੱਤੇ ਗਏ ਸੀ ਦੋ ਦਸੰਬਰ ਨੂੰ ਵੀਹ ਸੌ ਚੌਵੀ ਨੂੰ, ਉਹਨਾਂ ਹੁਕਮਾਂ ਨੂੰ akalidal ਨੇ ਹਾਲ ਤੱਕ ਇਨ ਬਿਨ ਲਾਗੂ ਨਹੀਂ ਕੀਤਾ ਹੈਗਾ। ਉਹਨਾਂ ਵਿੱਚ ਸਭ ਤੋਂ ਪ੍ਰਮੁੱਖ ਗੱਲ ਤਾਂ ਇਹ ਸੀਗੀ ਕਿ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀਗਾ ਤੇ ਉਸ ਨੂੰ ਹੁਕਮ ਦਿੱਤੇ ਸੀਗੇ ਕਿ akalidal ਦੀ ਮੁੜ ਤੋਂ ਜਿਹੜੀ ਭਰਤੀ ਮੁਹਿੰਮ ਆਰੰਭ ਕੀਤੀ ਜਾਵੇ ਤੇ ਨਵਾਂ ਪ੍ਰਧਾਨ ਚੁਣਿਆ ਜਾਵੇ, ਤੇ ਉਸ ਦੇ ਮੁਖੀ ਬਣਾਏ ਸੀ ਐਚ ਐਸ ਧਾਮੀ। ਤੇ ਉਸ ਕਮੇਟੀ ਦੀਆਂ ਪਹਿਲਾਂ ਤਾਂ ਉਸ ਕਮੇਟੀ ਅਨੁਸਾਰ ਕੰਮਕਾਰ ਸ਼ੁਰੂ ਹੀ ਨਹੀਂ ਹੋਇਆ ਹੈਗਾ। ਦੂਜੇ ਪਾਸੇ ਸਮਾਨਾਂਤਰ akalidal ਨੇ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਤੇ ਉਹਦੇ ਵਿੱਚ ਦਾਅਵਾ ਕੀਤਾ ਕਿ ਅਸੀਂ ਪੈਂਤੀ ਲੱਖ ਦੇ ਕਰੀਬ ਭਰਤੀ ਕਰ ਲਈ ਹੈ। ਇਸ ਉੱਤੇ ਵੀ ਕਈ ਤਰ੍ਹਾਂ ਦੇ ਪ੍ਰਸ਼ਨ ਉੱਠ ਰਹੇ ਨੇ, ਉਹ ਇੱਕ ਬਾਅਦ ਦੀ ਗੱਲ ਹੈ। ਪਰ ਜੇਕਰ ਅਸੀਂ ਮੌਜੂਦਾ ਸਥਿਤੀ ਨੂੰ ਦੇਖੀਏ, ਉਹਦੇ ਵਿੱਚ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਉਹਨਾਂ ਵਿੱਚੋਂ ਇੱਕ ਤਾਂ ਇਹ ਹੈ ਕਿ ਜਿਵੇਂ ਐਚ ਐਸ ਧਾਮੀ ਉਹਨਾਂ ਨੇ ਅਕਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦਿੱਤਾ ਤੇ ਨਾਲ ਨਾਲ ਇਹ ਵੀ ਉਹ ਆਪਣੀ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਗਠਿਤ ਕੀਤੀ ਸੀ, ਉੱਥੋਂ ਵੀ ਆਪਣੇ ਆਪ ਨੂੰ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਜ਼ਿੰਮੇਵਾਰੀਆਂ ਤੋਂ ਵੀ ਆਪਣੇ ਆਪ ਨੂੰ ਲਾਂਭੇ ਕਰ ਲਿਆ।
ਤੇ ਇਸ ਗੱਲ ਕਰਕੇ ਹੁਣ ਲਗਾਤਾਰ ਇਹ ਯਤਨ ਚੱਲ ਰਹੇ ਸੀਗੇ ਕਿ ਐਚ ਐਸ ਧਾਮੀ ਨੂੰ ਇੱਕ ਵਾਰ ਮਨਾਇਆ ਜਾਵੇ ਕਿ ਉਹ ਦੁਬਾਰਾ ਜ਼ਿੰਮੇਵਾਰੀ ਸਮਝਣ। ਐਚ ਐਸ ਧਾਮੀ ਇੱਕ ਅਜਿਹੀ ਸ਼ਖਸੀਅਤ ਸੀਗੇ, ਜਿੱਥੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉੱਥੋਂ ਉਹ ਨਾਲ ਨਾਲ ਸ਼੍ਰੋਮਣੀ akalidal ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਲੇ ਇੱਕ ਉਹ ਕੜੀ ਵਜੋਂ ਕੰਮ ਕਰ ਰਹੇ ਸੀਗੇ। ਪਰ ਉਹਨਾਂ ਦੀ ਸਥਿਤੀ ਕੁਛ ਇਸ ਤਰ੍ਹਾਂ ਦੀ ਬਣੀ ਹੋਈ ਸੀਗੀ ਕਿ ਇੱਕ ਪਾਸੇ ਤਾਂ akalidal ਦੇ ਵਿੱਚ ਉਹਨਾਂ ਦਾ ਚੰਗਾ ਰੁਤਬਾ ਸੀਗਾ ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਮੁਖੀ ਬਣਾਇਆ ਸੀਗਾ। ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਸੀਗੇ, ਉਹ ਉਹਨਾਂ ਦੇ ਵਿੱਚੋਂ ਕਿਰਪਾਲ ਸਿੰਘ ਬਡੂੰਗਰ ਨੂੰ ਛੱਡ ਕੇ ਬਾਕੀ ਜਿਹੜੇ ਮੈਂਬਰ ਸੀਗੇ, ਉਹ akalidal ਬਾਦਲ ਤੋਂ ਅਲੱਗ ਰਾਏ ਰੱਖਦੇ ਸੀਗੇ। ਉਹਨਾਂ ਵਿੱਚ ਸੰਤਾ ਸਿੰਘ ਉਮੈਦਪੁਰ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਗੁਰਪ੍ਰੀਤ ਸਿੰਘ ਅਯਾਲੀ, ਇਸ ਤੋਂ ਇਲਾਵਾ ਬੀਬੀ ਸਤਵੰਤ ਕੌਰ, ਇਹ ਸਾਰੇ akalidal ਨਾਲੋਂ ਅਲੱਗ ਰਾਏ ਰੱਖਦੇ ਸੀਗੇ। ਤੇ ਇਸ ਗੱਲ ਕਰਕੇ ਧਾਮੀ ਉਹਨਾਂ ਨੂੰ ਕਾਫੀ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕਿਉਂਕਿ akalidal ਦੀ ਜਿਹੜੀ ਲੀਡਰਸ਼ਿਪ ਹੈ ਉਹ ਹੁਣ ਕੋਈ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਹਾਲਾਂਕਿ ਉਸ ਵੱਲੋਂ ਲਗਾਤਾਰ ਇਹ ਦਲੀਲਾਂ ਦਿੱਤੀ ਜਾਂਦੀ ਰਹੀਆਂ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ ਮੈਂਬਰਸ਼ਿਪ ਇਕੱਠੀ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਕਈ ਸਮੱਸਿਆਵਾਂ ਖੜ੍ਹੀਆਂ ਹੋ ਸਕਦੀਆਂ, akalidal ਦੀ ਮਾਨਤਾ ਰੱਦ ਹੋ ਸਕਦੀ ਹੈ, akalidal ਨੂੰ ਜਿਹੜਾ ਨਿਸ਼ਾਨ ਦਿੱਤਾ ਹੋਇਆ ਉਹ ਵੀ ਖਤਮ ਹੋ ਸਕਦਾ ਜਾਂ ਚੋਣ ਕਮਿਸ਼ਨ ਵਾਪਸ ਲੈ ਸਕਦਾ ਹੈ। ਪਰ ਅਸਲ ਗੱਲ ਇਹ ਹੈ ਕਿ ਜਿਹੜਾ akalidal ਦੇ ਵਿੱਚ ਭਾਰੂ ਧੜਾ ਉਹ ਸੁਖਬੀਰ ਸਿੰਘ ਬਾਦਲ ਦਾ ਹੀ ਧੜਾ ਹੈ। ਉਹਦੇ ਵਿੱਚ ਜਿਹੜੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਤੋਂ ਜਦੋਂ ਇਹ akalidal ਵੱਖ ਨਹੀਂ ਹੋਇਆ ਸੀਗਾ ਤੇ ਵੱਖ ਹੋਣ ਤੋਂ ਪਹਿਲਾਂ ਦੇ ਜੇ ਹਿਸਾਬ ਨਾਲ ਦੇਖੀਏ ਤਾਂ ਇਸ akalidal ਦੇ ਵਿੱਚ ਵੱਡੇ ਲੀਡਰ ਵੀ ਇਸੇ akalidal ਦੇ ਵਿੱਚ ਨੇ ਤੇ ਛੋਟੇ ਲੀਡਰ ਵੀ ਬਾਦਲ ਦਲ ਦੇ ਵਿੱਚ ਨੇ। ਤੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਆਪਾਂ ਪੋਟਿਆਂ ਤੇ ਗਿਣਨ ਜੋਗੇ ਹੀ ਦੱਸ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਬੀਬੀ ਜਗੀਰ ਕੌਰ ਹੈ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸੁਖਦੇਵ ਸਿੰਘ ਢੀਂਡਸਾ ਨੇ, ਹੋਰ ਵੀ ਕਈ ਲੀਡਰ ਨੇ, ਮਨਪ੍ਰੀਤ ਸਿੰਘ ਅਯਾਲੀ ਜਿਹੜੇ ਹੈਗੇ ਆ ਉਹ ਵੀ ਹੁਣ ਲਗਭਗ ਉਸੇ ਜਿਹੜਾ ਹੈ।
ਆਪਾਂ ਸੁਧਾਰ ਲਹਿਰ ਦੇ ਵਿੱਚ ਹੀ ਜਾਂਦੇ ਆ। ਇਕਬਾਲ ਸਿੰਘ ਝੁੰਦਾ ਵੀ ਉੱਧਰ ਚਲੇ ਗਿਆ। ਹਾਲਾਂਕਿ ਉਹ ਬਾਦਲ ਦਲ ਦੇ ਵਿੱਚ ਹੀ ਸੀਗੇ, ਪਰ ਉਹਨਾਂ ਨੇ ਇਹ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਉਹ ਜੋ ਕੁਝ ਵੀ ਕਰਨਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ ਕਰਨਗੇ। ਹੁਣ ਜਿਵੇਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਅੱਜ ਕੁਝ ਗੱਲਾਂ ਕਹੀਆਂ, ਉਹਨਾਂ ਵਿੱਚ ਇੱਕ ਗੱਲ ਤਾਂ ਇਹ ਹੈ ਕਿ ਇੱਕ ਗੱਲ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਸਰਗਰਮ ਹੈ ਤੇ ਉਹਨਾਂ ਨੂੰ ਹੁਕਮ ਦਿੱਤਾ ਉਹ ਆਪਣੇ ਤੌਰ ਤੇ ਮੈਂਬਰਸ਼ਿਪ ਇਕੱਠੀ ਕਰਨੀ ਸ਼ੁਰੂ ਕਰ ਦੇਣ। ਤੇ ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਉਹਨਾਂ ਨੂੰ ਇਸ ਅਹੁਦੇ ਦੀ ਕੋਈ ਪਰਵਾਹ ਨਹੀਂ ਹੈ ਤੇ ਉਹ ਜਦੋਂ ਉਹਨਾਂ ਨੂੰ ਇਹ ਕਿਹਾ ਵੀ ਜਾਊਗਾ ਕਿ ਉਹ ਅਹੁਦਾ ਛੱਡ ਦੇਣ ਤਾਂ ਉਹ ਅਹੁਦਾ ਛੱਡਣ ਵਾਸਤੇ ਵੀ ਤਿਆਰ ਬੈਠੇ ਨੇ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਇਸ ਘਟਨਾਕ੍ਰਮ ਵਾਪਰਿਆ, ਉਹਦੇ ਵਿੱਚ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਹੁਣ ਆਪਣੇ ਤੌਰ ਤੇ ਆਜ਼ਾਦ ਨੇ ਤੇ ਇਹੀ ਕਾਰਨ ਹੈ ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਖਰੀਆਂ ਸਟੇਜਾਂ ਦੇ ਉੱਤੇ ਸੰਬੋਧਨ ਵੀ ਕਰ ਰਹੇ ਨੇ। ਇਹ ਗੱਲ ਅਲੱਗ ਹੈ ਕਿ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਦਿੰਦੇ ਸਮੇਂ ਕਈ ਕਿੰਤੂ ਪਰੰਤੂ ਕੀਤੇ ਸੀਗੇ ਅਤੇ ਉਹਨਾਂ ਨੂੰ ਸਬੂਤਾਂ ਦੇ ਨਾਲ ਇਹ ਦੱਸਿਆ ਸੀਗਾ ਕਿ ਤੁਸੀਂ ਸੌਦਾ ਸੌਦਾ ਸਾਧ ਦੀ ਵਕਾਲਤ ਕਰਨ ਲੱਗਿਆ ਬਹੁਤ ਬਿਆਨ ਦਿੱਤੇ ਹੈ, ਤੇ ਅੱਜ ਪ੍ਰੇਮ ਸਿੰਘ ਚੰਦੂਮਾਜਰਾ ਦੀ ਜਿਹੜੀ ਸਜਾਈਆਂ ਹੋਈਆਂ ਸਟੇਜਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਸਿਰੋਪੇ ਵੀ ਹਾਸਲ ਕਰ ਰਹੇ ਨੇ। ਖੈਰ, ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਮਰਜ਼ੀ ਹੈ, ਪਰ ਇਹ ਹੈ ਕਿ ਇਸ ਸਮੇਂ ਜਿਹੜੀ ਸਥਿਤੀ ਬਣੀ ਹੋਈ ਹੈ, ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਫੇਰ ਤੋਂ ਇਹ ਗੱਲ ਕਹੀ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਆ ਆਪਣੇ ਤੌਰ ਤੇ ਹੁਣ ਜਿਹੜੀ ਉਹਨਾਂ ਵੱਲੋਂ ਗਠਿਤ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਹੈ, ਉਹ ਆਪਣੀ ਮੈਂਬਰਸ਼ਿਪ ਆਰੰਭ ਕਰੇਗੀ। ਤੇ ਇਹਦੇ ਨਾਲ ਨਾਲ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ akalidal ਬਾਦਲ ਦੇ ਲੀਡਰਾਂ ਨੇ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਉਹਨਾਂ ਉਲੰਘਣਾਵਾਂ ਦੇ ਲਈ ਉਹਨਾਂ ਦੇ ਲਈ ਕੀ ਸਜ਼ਾ ਹੈ? ਇਹ ਪਹਿਲੀ ਗੱਲ ਤਾਂ ਉਹ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਸੀ, ਉਸ ਦੇ ਅਨੁਸਾਰ ਇਹ ਮੈਂਬਰਸ਼ਿਪ ਨਹੀਂ ਆਰੰਭੀ ਹੈਗੀ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮਾਮਲੇ ਨੇ ਜਿਹਦੇ ਵਿੱਚ akalidal ਬਾਦਲ ਜਿਹੜਾ ਹੈਗਾ ਬਾਗੀ ਹੋਇਆ ਨਜ਼ਰ ਆਉਂਦਾ, ਤੇ ਜਿਵੇਂ ਹਰਗਿਆਨੀ ਹਰਪ੍ਰੀਤ ਸਿੰਘ ਵੀ ਇਹ ਕਹਿੰਦੇ ਵੀ ਭਗੌੜਾ ਨਜ਼ਰ ਆਉਂਦਾ, ਕਿਉਂਕਿ ਉਸ ਸਮੇਂ ਜਿਹੜੇ ਹੁਕਮ ਦਿੱਤੇ ਆ ਉਹਨਾਂ ਹੁਕਮਾਂ ਦੀ ਇਹ ਪਾਲਣਾ ਨਹੀਂ ਹੋ ਰਹੀ। ਹੁਣ ਜਿਹੜੀ ਸਥਿਤੀ ਹੈ ਕਾਫੀ ਭੰਬਲਭੂਸੇ ਵਾਲੀ ਬਣੀ ਹੋਈ ਹੈ। ਹੁਣ ਜੇਕਰ ਪੰਜ ਮੈਂਬਰੀ ਕਮੇਟੀ ਆਪਣੇ ਤੌਰ ਤੇ ਜਿਹੜੀ ਮੈਂਬਰਸ਼ਿਪ ਇਕੱਠੀ ਕਰਦੀ ਹੈ ਤੇ ਦੂਜੇ ਪਾਸੇ ਬਾਦਲ ਦਲ ਵੱਲੋਂ ਆਪਣੀ ਤੌਰ ਤੇ ਮੈਂਬਰਸ਼ਿਪ ਇਕੱਠੀ ਕੀਤੀ ਜਾ ਰਹੀ ਹੈ, ਤੇ ਉਹਨਾਂ ਨੇ ਉਂਝ ਦਾ ਕਿਹਾ ਸੀਗਾ ਕਿ ਇੱਕ ਮਾਰਚ ਨੂੰ ਅਸੀਂ ਪਾਰਟੀ ਦੇ ਜਿਹੜਾ ਪ੍ਰਧਾਨ ਦਾ ਐਲਾਨ ਕਰ ਦਾਂਗੇ, ਉਹ ਹਾਲੇ ਐਲਾਨ ਨਹੀਂ ਹੋਇਆ। ਹੋ ਸਕਦਾ ਥੋੜ੍ਹੇ ਜਿਹੇ ਦਿਨਾਂ ਤੱਕ ਉਹ ਪਾਰਟੀ ਦਾ ਦੇ ਪ੍ਰਧਾਨ ਦਾ ਐਲਾਨ ਕਰਨਾ ਹੈ। ਜੇਕਰ ਇੱਕ akalidal ਇਹ ਬਣ ਗਿਆ ਤੇ ਦੂਜਾ akalidal ਉਹ ਬਣੇਗਾ ਜਿਹੜਾ ਸ਼੍ਰੋਮਣੀ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਬਣਾਈ ਗਈ ਜਿਹੜੀ ਕਮੇਟੀ ਹੈ, ਉਸ ਦੇ ਅਨੁਸਾਰ ਜਿਹੜਾ ਹੈਗਾ ਉਹਦੇ ਅਨੁਸਾਰ ਉਹ akalidal ਬਣੇਗਾ। ਤੇ ਹੁਣ ਇਹਨਾਂ ਦੋਨਾਂ ਅਕਾਲੀ ਦਲਾਂ ਦੇ ਵਿੱਚ ਵੀ ਵੱਡਾ ਟਕਰਾਅ ਪੈਦਾ ਹੋਣ ਵਾਲਾ ਹੈ, ਤੇ ਇਸ ਗੱਲ ਦੀਆਂ ਵੀ ਸੰਭਾਵਨਾਵਾਂ ਬਣੀਆਂ ਪਈਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੂਜੇ akalidal ਦੀ ਜਿਹੜੀ ਹੈਗੀ ਹੈ ਅਗਵਾਈ ਕਰਨਗੇ। ਤੇ ਹਾਲ ਦੀ ਘੜੀ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਉਹ ਧਾਰਮਿਕ ਮਾਮਲਿਆਂ ਦੇ ਵਿੱਚ ਉਸ akalidal ਦੀ ਜਿਹੜੀ ਹੈਗੀ ਹੈ ਅਗਵਾਈ ਕਰਨਗੇ। ਖਾਸ ਤੌਰ ਤੇ ਇਹ ਇਸ ਤੋਂ ਇਹੀ ਸੰਕੇਤ ਮਿਲਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦੀ ਨਜ਼ਰ ਆ ਰਹੀਆਂ ਨੇ। ਉਹਨਾਂ ਚੋਣਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਧਾਰਮਿਕ ਮਸਲਿਆਂ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਜਾਣਗੇ ਤੇ ਉਹਨਾਂ ਤੋਂ ਉਹ ਵੋਟ ਮੰਗਣਗੇ। ਤੇ ਖਾਸ ਤੌਰ ਤੇ ਹੁਣ ਜਿਹੜਾ ਖਾਸ ਤੌਰ ਤੇ ਸੁਧਾਰ ਲਹਿਰ ਵਾਲੇ ਜਿਹੜੇ ਕਿ ਨਵਾਂ akalidal ਗਠਿਤ ਕਰਨ ਵਾਲੇ ਨੇ, ਉਹਨਾਂ ਨੂੰ ਇਹ ਹੈ ਕਿ ਇਹ ਲੱਗਦਾ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ akalidal ਬਣਦਾ ਹੈ ਤਾਂ ਹੋ ਸਕਦਾ ਹੈ ਕਿ ਸਿੱਖ ਕੌਮ ਜਿਹੜੀ ਸਿੱਖ ਮੁੱਦਿਆਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ akalidal ਨੂੰ ਵੋਟ ਪਾਵੇ ਤੇ ਹੋ ਸਕਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤ ਜਾਣ। ਤੇ ਇਹ ਵੀ ਹੈ ਕਿ ਆਮ ਤੌਰ ਤੇ ਇਹ ਧਾਰਨਾ ਬਣੀ ਹੋਈ ਹੈ ਕਿ ਜਿਹੜਾ akalidal ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤ ਦੀਆਂ ਚੋਣਾਂ ਜਿੱਤਦਾ ਹੈ ਜਾਂ ਉਸ ਤੇ ਭਾਰੂ ਹੁੰਦਾ ਹੈ, ਉਹੀ ਵੱਡਾ akalidal ਬਣਦਾ ਹੈ। ਹੁਣ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਆਸ ਅਰਾਈਆਂ ਚੱਲ ਰਹੀਆਂ ਨੇ, ਪਰ ਸਵਾਲ ਫਿਰ ਵੀ ਇਹੀ ਪੈਦਾ ਹੁੰਦਾ ਹੈ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੋਨਾਂ ਗੁੱਟਾਂ ਦੇ ਵਿੱਚ ਇੱਕ ਟਕਰਾਅ ਪੈਦਾ ਹੋਊਗਾ, ਖਾਸ ਤੌਰ ਤੇ ਜਿਹੜਾ ਇੱਕ ਤਾਂ ਅਕਾਲ ਤਖਤ ਸਾਹਿਬ ਵੱਲੋਂ ਜਿਸ ਤਰੀਕੇ ਦੇ ਨਾਲ akalidal ਦਾ ਗਠਨ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਬਾਦਲ ਦਲ ਵੱਲੋਂ ਜਿਹੜਾ akalidal ਗਠਿਤ ਕੀਤਾ ਗਿਆ, ਇਹਨਾਂ ਦੋਨਾਂ ਦੇ ਵਿੱਚ ਇੱਕ ਟਕਰਾਅ ਵਧੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ, ਇਹ ਜੋ ਕੁਝ ਵੀ ਜੇਕਰ ਟਕਰਾਅ ਹੁੰਦਾ ਹੈ ਤਾਂ ਇਹ ਸਿੱਖ ਕੌਮ ਦੇ ਲਈ ਬਹੁਤ ਮੰਦਭਾਗਾ ਕਿਹਾ ਜਾ ਸਕਦਾ ਹੈ। ਇਸ ਗੱਲ ਕਰਕੇ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਹ ਕਹਿ ਰਹੇ ਨੇ ਕਿ ਉਹ ਇੱਕ ਜਿਹੜਾ ਹੈਗਾ ਇਹ ਆਪਣੀ ਨਵਾਂ akalidal ਬਣਾਉਣ ਵਾਸਤੇ ਪੰਜ ਮੈਂਬਰੀ ਕਮੇਟੀ ਨੂੰ ਇਸ ਸਮੇਂ ਹਰੀ ਝੰਡੀ ਦੇ ਰਹੇ ਨੇ, ਪਰ ਫਿਰ ਵੀ ਇਹ ਹੈ ਕਿ ਅਸਲ ਦੇ ਵਿੱਚ ਜਿਹੜੇ ਇਹ ਪੰਥ ਦਾ ਮਸਲਾ ਹੈ, ਇਸ ਪੰਥ ਦੇ ਮਸਲੇ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਹੀ ਹੈ, ਕਿਉਂਕਿ ਉਹਨਾਂ ਨੇ ਹੀ ਜਿਹੜੇ ਹੁਕਮ ਦਿੱਤੇ ਸੀਗੇ ਤੇ ਉਹਨਾਂ ਹੁਕਮਾਂ ਦੇ ਅਨੁਸਾਰ ਇਹ ਸਭ ਕੁਝ ਹੋ ਰਿਹਾ, ਤੇ ਹੁਣ ਇਸ ਮਸਲੇ ਦਾ ਹੱਲ ਵੀ ਉਹੀ ਕਰ ਸਕਦੇ ਨੇ। ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰ ਕੀ ਸਟੈਂਡ ਲੈਂਦੇ ਨੇ, ਕੀ ਫੈਸਲੇ ਲੈਂਦੇ ਨੇ, ਕੀ ਉਹ ਕੌਮ ਨੂੰ ਜਿਹੜੀ ਹੈਗੀ ਹੈ ਅਗਵਾਈ ਦਿੰਦੇ ਨੇ, ਇਹ ਉਹਨਾਂ ਦੇ ਵਿਵੇਕ ਦੇ ਉੱਤੇ ਨਿਰਭਰ ਕਰਦਾ ਹੈ। ਪਰ ਹਾਲ ਦੀ ਘੜੀ ਇੱਕ ਵਾਰ ਫਿਰ ਸਥਿਤੀ ਜਿੱਥੇ ਗੁੰਝਲਦਾਰ ਵੀ ਹੈ, ਕੁਝ ਜਿਹੜੇ ਫੈਸਲਾ ਕੁੰਨ ਜਿਹੜੇ ਹੈਗੇ ਫੈਸਲੇ ਵੀ ਆਉਂਦੇ ਨਜ਼ਰ ਆ ਰਹੇ ਨੇ, ਪਰ ਇਹਨਾਂ ਗੁੰਝਲਦਾਰ ਪ੍ਰਸਥਿਤੀਆਂ ਅਤੇ ਜਿਹੜੇ ਨਵੇਂ ਫੈਸਲੇ ਨੇ।